ਪਿੰਡ ਝੁੱਗੀਆਂ ਨੂਰਮਹੁੰਮਦ ਦੀ ਸਰਬਸੰਮਤੀ ਨਾਲ ਬਣੀ ਪੰਚਾਇਤ ਨੇ ਹਲਕਾ ਵਿਧਾਇਕ ਦਾ ਕੀਤਾ ਧੰਨਵਾਦ। ਵਿਧਾਨ ਸਭਾ ਹਲਕੇ ਪੱਟੀ ਅਧੀਨ ਆਉਂਦਾ ਪਿੰਡ ਝੁੱਗੀਆਂ ਨੂਰਮਹੁੰਮਦ ਦੀ ਸਰਬਸੰਮਤੀ ਨਾਲ ਬਣੀ ਨਵੀਂ ਪੰਚਾਇਤ, ਜਿਸ ਦਾ ਪੰਜਾਬ ਸਿੰਘ ਸਰਪੰਚ, ਸਾਰਜ ਸਿੰਘ, ਦਿਲਬਾਗ ਸਿੰਘ, ਵਿਰਸਾ ਸਿੰਘ, ਲਖਬੀਰ ਕੌਰ, ਬਲਵਿੰਦਰ ਕੌਰ ਮੈਂਬਰ ਪੰਚਾਇਤ ਚੁਣੇ ਗਏ। ਸਮੂਹ ਪੰਚਾਇਤ ਨੇ ਪਿੰਡ ਵਾਸੀਆਂ ਦੀ ਕੀਤੀ ਪਾਰਟੀ, ਜਿਸ ਵਿੱਚ ਦਲਬੀਰ ਸਿੰਘ ਸੇਖੋਂ ਪ੍ਰਧਾਨ ਸ਼ਹਿਰੀ ਕਾਂਗਰਸ ਕਮੇਟੀ, ਕਰਨਦੀਪ ਸਿੰਘ ਐਡਵੋਕੇਟ ਪੱਟੀ, ਗੁਰਮੇਲ ਸਿੰਘ ਸਰਪੰਚ ਤੂਤ, ਬਲਕਾਰ ਸਿੰਘ ਸਰਪੰਚ ਰਸੂਲਪੁਰ, ਜੱਸ ਸਿੰਘ ਸਰਪੰਚ ਭੰਗਾਲਾ, ਗੁਰਮੀਤ ਸਿੰਘ ਭੰਗਾਲਾ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਦੌਰਾਨ ਦਲਬੀਰ ਸਿੰਘ ਸੇਖੋਂ ਨੇ ਕਿਹਾ ਕਿ ਇਹ ਪੰਚਾਇਤ ਸਰਬਸੰਮਤੀ ਨਾਲ ਬਣੀ ਹੈ ਅਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦੀ ਭਲਾਈ ਦੇ ਕੰਮ ਕਰੇਗੀ। ਅਤੇ ਪੰਜਾਬ ਸਿੰਘ ਸਰਪੰਚ ਨੇ ਕਿਹਾ ਕਿ ਅਸੀਂ ਧੰਨਵਾਦੀ ਹਾਂ ਹਲਕਾ ਵਿਧਾਇਕ ਹਰਮਿੰਦਰ ਸਿੰਘ ਗਿੱਲ ਦੇ, ਜਿਨ੍ਹਾਂ ਦੀ ਚੰਗੀ ਸੋਚ ਸਦਕਾ ਸਾਡੀ ਸਰਬਸੰਮਤੀ ਨਾਲ ਪੰਚਾਇਤ ਬਣੀ ਹੈ। ਸਾਡੇ ਪਿੰਡ ਝੁੱਗੀਆਂ ਨੂਰਮਹੁੰਮਦ ਦਾ ਵਿਕਾਸ ਪਿਛਲੀ ਸਰਕਾਰ ਵੱਲੋਂ ਨਾ ਮਾਤਰ ਹੀ ਹੋਇਆ ਹੈ। ਸਾਡੇ ਪਿੰਡ ਵਿੱਚ ਨਾ ਤਾਂ ਬੱਚਿਆਂ ਦੇ ਪੜ੍ਹਨ ਵਾਸਤੇ ਸਰਕਾਰੀ ਸਕੂਲ ਹੈ ਤੇ ਨਾ ਹੀ ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਪਿਛਲੀ ਸਰਕਾਰ ਨੇ ਕੀਤਾ ਹੈ। ਅਸੀਂ ਪਿੰਡ ਵਾਸੀਆਂ ਨੂੰ ਵਿਸ਼ਵਾਸ ਪੂਰਨ ਕਹਿੰਦੇ ਹਾਂ ਕਿ ਸਾਡੀ ਪੰਚਾਇਤ ਬਿਨਾਂ ਕਿਸੇ ਵਿਤਕਰੇ ਤੋਂ ਪਿੰਡ ਦਾ ਸਰਬਪੱਖੀ ਵਿਕਾਸ ਕਰੇਗੀ। ਕੈਮਰਾਮੈਨ ਗੁਰਸੇਵਕ ਗੁਰਸੇਵਕ ਸਿੰਘ ਦੇ ਨਾਲ ਕੱਪੜ ਗਿੱਲ ਦੀ ਵਿਸ਼ੇਸ਼ ਰਿਪੋਰਟ।
ਜੀ ਕੀ ਫਤਿਹ ਜੀ। ਸਾਡੀ ਪੰਚਾਇਤ ਅੱਜ ਸਰਬਸੰਮਤੀ ਦੇ ਨਾਲ ਚੁਣੀ ਗਈ ਹੈ ਕਾਂਗਰਸ ਪਾਰਟੀ ਵੱਲੋਂ। ਸਾਡੀ ਪੰਚਾਇਤ ਸਰਦਾਰ ਮਹਿੰਦਰ ਸਿੰਘ ਗਿੱਲ ਐਮਐਲਏ ਹਲਕਾ ਪੱਟੀ ਤੋਂ, ਜਿਨ੍ਹਾਂ ਨੇ ਸਰਬਸੰਮਤੀ ਨਾਲ ਸਾਡੀ ਪੰਚਾਇਤ ਬਣਾਈ ਆ, ਕਿਉਂਕਿ ਸਾਡਾ ਪਿੰਡ ਆ ਬਾਰਡਰ ਏਰੀਆ, ਬਹੁਤ ਪਛੜਿਆ ਹੋਇਆ ਪਿੰਡ ਆ। ਇਹ ਵਿਕਾਸ ਪੱਖੋਂ ਬਹੁਤ ਪਛੜਿਆ ਏ। ਕੋਈ ਪਾਣੀ ਵਾਲੀ ਟੈਂਕੀ ਨਹੀਂ ਇੱਥੇ, ਕੋਈ ਇੱਥੇ ਸਕੂਲ ਨਹੀਂ ਗਾ ਚੱਲਦਾ, ਕੋਈ ਸੜਕ ਨਹੀਂ ਚੱਜ ਦੀ, ਪਾਣੀ ਦੇ ਨਿਕਾਸ ਤੋਂ ਬਹੁਤ ਪਛੜੇ ਹੋਏ ਆ ਅਸੀਂ। ਅਸੀਂ ਆਸ ਕਰਦੇ ਹਾਂ ਕਿ ਸਾਨੂੰ ਸਰਦਾਰ ਮਹਿੰਦਰ ਸਿੰਘ ਗਿੱਲ ਸਾਡਾ ਸਾਥ ਦੇਣਗੇ, ਅਸੀਂ ਉਹਨਾਂ ਦੀ ਯੋਗ ਤੇ ਪੂਰੇ ਉਤਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰਾ ਨਾਮ ਸਾਰਜ ਸਿੰਘ ਹੈ ਜੀ। ਪਿੰਡ ਮੇਰਾ ਝੁੱਗੀਆਂ ਨੂਰਮਹਿੰਮਦ ਦੇ। ਇਸ ਪਿੰਡ ਦੇ ਜਿਹੜੇ ਲੋਕ ਨੇ ਬਹੁਤ ਚੰਗੇ ਨੇ, ਇਹਨਾਂ ਵਿਚਾਰਿਆਂ ਨੇ ਬਹੁਤ ਸਾਰਾ ਸਾਡੀ ਪਾਰਟੀ ਨੂੰ ਮਾਣ ਦਿੱਤਾ। ਇਸ ਦੇ ਨਾਲ ਸਾਡੇ ਪੰਜ ਮੈਂਬਰ ਜਿਹੜੇ ਨੇ ਉਹ ਵੀ ਸਰਬਸੰਮਤੀ ਨਾਲ ਹੀ ਚੁਣੇ ਨੇ। ਜਿਹੜਾ ਸਰਪੰਚ ਹੈ ਉਹ ਵੀ ਸਰਬਸੰਮਤੀ ਨਾਲ ਚੁਣਿਆ। ਸਾਨੂੰ ਸਰਦਾਰ ਹਰਮਿੰਦਰ ਸਿੰਘ ਗਿੱਲ ਜੀ ਦਾ, ਦਲਬੀਰ ਸਿੰਘ ਸੇਖੋਂ ਸਾਹਿਬ ਦਾ, ਸੁੱਖ ਭਾਜੀ ਦਾ, ਸਿੱਧੂ ਸਾਹਿਬ ਦਾ ਬਹੁਤ ਸਾਡੇ ਨਾਲ ਸਹਿਯੋਗ ਰਿਹਾ। ਇਹਨਾਂ ਸਾਡੀ ਪੰਚਾਇਤ ਬਹੁਤ ਵਧੀਆ ਬਣਾਈ। ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਪਿੰਡ ਦਾ ਜਿਹੜਾ ਵਿਕਾਸ ਬਿਲਕੁਲ ਠੱਪ ਪਿਆ ਵੀਹ ਪੱਚੀ ਸਾਲ ਤੋਂ। ਪਿਛਲੇ ਸਰਪੰਚ ਨੇ ਜਿਹੜਾ ਕੋਈ ਵੀ ਗ੍ਰਾਂਟ ਦਾ ਪੈਸਾ ਕਿਤੇ ਨਹੀਂ ਲਾਇਆ ਤੇ ਨਾ ਕੋਈ ਇੱਥੇ ਕੋਈ ਵਿਕਾਸ ਹੈ। ਕਿਸੇ ਦਾ ਪਾਣੀ ਸੜਕਾਂ ਦੇ ਵਿੱਚ ਵੇਖੋ ਖੜਾ। ਤੇ ਅਸੀਂ ਤਾਂ ਇਹ ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਆਈ ਸਾਡੀ ਸਰਕਾਰ ਤੇ ਕੋਈ ਗਰੀਬਾਂ ਦੀ ਸਹੂਲਤ ਦਊਗੀ। ਇਹ ਕਰਕੇ ਬਹੁਤ ਬਹੁਤ ਧੰਨਵਾਦ ਹੈ ਸਰਕਾਰ ਦਾ। ਸਰਦਾਰ ਮਹਿੰਦਰ ਸਿੰਘ ਜੀ ਗਿੱਲ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਰਦਾਰ ਦਲਬੀਰ ਸਿੰਘ ਸੇਖੋਂ ਸਾਹਿਬ ਦਾ, ਸੁੱਖ ਭਾਜੀ ਦਾ, ਤੁਹਾਡਾ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
Thank you.
ਆਪ ਜੀ ਦਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਸਰਦਾਰ ਸੁਖਵੰਤ ਸਿੰਘ ਆ, ਪਿੰਡ ਕੋਟਬੁੱਢਾ।
ਹਾਂਜੀ ਹਾਂਜੀ ਸਰ।
ਮੈਂ ਮੈਂ ਸੀਨੀਅਰ ਕਾਂਗਰਸੀ ਆਗੂ ਹਾਂ।
ਸਰ, ਜਿਹੜੇ ਝੁੱਗੀਆਂ ਅ, ਨੂਰਮੁਹੰਮਦ ਦੇ ਵਿੱਚ ਜਿਹੜੀ ਸਰਬਸੰਮਤੀ ਨਾਲ ਪੰਚਾਇਤ ਬਣੀ ਹੈ ਜੀ, ਤੇ ਕਿੱਦਾਂ ਦੀ ਪੰਚਾਇਤ ਅ, ਵਿਕਾਸ ਕਰੂਗੀ ਤੇ ਕਿੱਦਾਂ ਦੇ ਉਪਰਾਲੇ ਕਰਨੇ?
ਹਾਂਜੀ, ਵੇਖੋ, ਇਹ ਜਿਹੜੀ ਪੰਚਾਇਤ ਬਣੀ ਹੈ ਨਾ, ਇਹ ਸਰਦਾਰ ਹਰਮਿੰਦਰ ਸਿੰਘ ਗਿੱਲ ਜਿਹੜੇ ਐਮਐਲਏ ਆ, ਉਹਨਾਂ ਦੇ ਆਸ਼ੀਰਵਾਦ ਸਦਕਾ ਪੰਚਾਇਤ ਬਣੀ ਆ। ਸਰਬਸੰਮਤੀ ਨਾਲ ਪਿੰਡ ਦੀ ਪੰਚਾਇਤ ਚੁਣੀ ਗਈ ਆ। ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਇਹਦੇ ਵਿੱਚ ਸਾਡੇ ਐਮਐਲਏ ਸਾਹਿਬ ਦੇ ਪਿੱਛੋਂ ਵੀ ਹਦਾਇਤਾਂ ਨੇ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਪਿੰਡ ਦਾ ਇਹਨਾਂ ਨੇ ਵਿਕਾਸ ਕਰਨਾ ਹੈ, ਬਗੈਰ ਕਿਸੇ ਜੈਲਸ ਤੋਂ। ਹਰ ਬੰਦੇ ਨੂੰ ਇੱਥੇ ਪਿੰਡ ਦੇ ਵਿੱਚ ਵਿਕਾਸ ਦਾ ਜਿਹੜਾ ਨਾ, ਇਹ ਹਰ ਬੰਦੇ ਨੂੰ ਮੌਕਾ ਦੇਣਗੇ ਜੋ ਉਹਦਾ ਹੱਕ ਬਣਦਾ। ਪਿੰਡ ਦੇ ਤਰ੍ਹਾਂ ਐਸਸੀ ਵਰਗਾ ਉਹਨਾਂ ਦੀ ਕੋਈ ਵੀ ਉਹਨਾਂ ਵਾਸਤੇ ਸਕੀਮ ਆਉਂਦੀ ਆ, ਚਾਹੇ ਉਹ ਆਟਾ ਦਾਲ ਦੀ ਹੋਵੇ, ਚਾਹੇ ਪੈਨਸ਼ਨਾਂ ਦੀ ਸਕੀਮ ਹੋਵੇ, ਉਹਦੇ 'ਚ ਹਰ ਬੰਦੇ ਨੂੰ ਜੋ ਉਹਦਾ ਹੱਕ ਬਣਦਾ ਸਰਕਾਰ ਵੱਲੋਂ, ਉਹ ਇਹ ਦਿਵਾਉਣ ਦੀ ਕੋਸ਼ਿਸ਼ ਕਰਨਗੇ।
ਤੇ ਸਰ, ਜਿਹੜੀਆਂ ਪਿਛਲੀਆਂ ਸਰਕਾਰਾਂ ਦਾ, ਪਿਛਲੀਆਂ ਪੰਚਾਇਤਾਂ ਦੁਆਰਾ ਕੋਈ ਵਿਕਾਸ ਦੇ ਕੰਮ ਰਹਿ ਗਏ ਸੀ ਜਾਂ
ਵੇਖੋ, ਜਿਹੜੀ ਪਿਛਲੀ ਅਹ, ਪੰਚਾਇਤ ਦੇ ਅਹ, ਸਰਕਾਰ ਦੇ ਵਿੱਚ ਪੰਚਾਇਤ ਬਣੀ ਸੀ ਨਾ, ਸਭ ਤੋਂ ਪਹਿਲਾਂ ਤੇ ਇਹ ਝੁੱਗੀਆਂ ਨੂਰਮੁਹੰਮਦ ਦਾ ਪਿੰਡ ਦਾ ਜਿਹੜਾ ਵਿਕਾਸ ਹੈ ਨਾ, ਪਾਣੀ ਦਾ ਹੀ ਨਿਕਾਸ ਨਹੀਂ ਹੈਗਾ। ਬਾਕੀ ਇੱਥੇ ਕੋਈ ਗਲੀਆਂ ਨਾਲੀਆਂ ਦਾ ਜਾਂ ਸੜਕ ਦਾ ਅਸੀਂ ਵੇਖਣ ਡਏ ਹਾਂ, ਕੋਈ ਕਿਸੇ ਕਿਸਮ ਦਾ ਸਾਨੂੰ ਵਿਕਾਸ ਨਜ਼ਰ ਨਹੀਂ ਆਉਂਦਾ। ਤੇ ਅਸੀਂ ਹੁਣ ਆਉਣ ਵਾਲੇ ਸਮੇਂ 'ਚ ਇਹ ਕੋਸ਼ਿਸ਼ ਕਰਾਂਗੇ, ਸਾਡੇ ਐਮਐਲਏ ਸਾਹਿਬ ਜਿਹੜੇ ਉਹ ਬਹੁਤ ਜ਼ਿਆਦਾ ਮਤਲਬ ਸੰਜੀਦਾ ਨੇ ਇਸ ਗੱਲ ਦੇ ਵਿੱਚ ਵੀ ਇਲਾਕੇ ਦਾ ਵਧੀਆ ਤੋਂ ਵਧੀਆ ਚੰਗੀ ਤਰ੍ਹਾਂ ਵਿਕਾਸ ਕੀਤਾ ਜਾਵੇ। ਜਿਹੜੀਆਂ ਪਿਛਲੀ ਸਰਕਾਰ ਦੇ ਵਿੱਚ ਜਿੰਨੀਆਂ ਵੀ ਊਣਤਾਈਆਂ ਰਹਿ ਗਈਆਂ ਨੇ, ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹ ਪਿੰਡ ਝੁੱਗੀਆਂ ਨੂਰਮੁਹੰਮਦ ਦੇ ਮੈਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਹੈ। ਮੈਂ ਸਰਦਾਰ ਹਰਮਿੰਦਰ ਸਿੰਘ ਗਿੱਲ, ਸਰਦਾਰ ਦਲਬੀਰ ਸਿੰਘ ਸੇਖੋਂ, ਸੁੱਖ ਭਾਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਵੀ ਇਹ ਸਰਪੰਚ ਬਣੇ, ਤੇ ਮੈਂ ਇਹਨਾਂ ਦੀਆਂ ਉਮੀਦਾਂ ਤੇ ਪੂਰਾ ਖਰਾ ਉਤਰੂੰਗਾ, ਆਪਦੇ ਪਿੰਡ ਦਾ ਸਰਬਪੱਖੀ ਵਿਕਾਸ ਵਿਕਾਸ ਕਰਾਊਂਗਾ। ਮੇਰਾ ਪਿੰਡ ਵਿਕਾਸ ਤੋਂ ਕਾਫੀ ਪਛੜਿਆ ਹੋਇਆ ਹੈ, ਇੱਥੇ ਕਿਸੇ ਵੀ ਤਰ੍ਹਾਂ ਦਾ ਵਿਕਾਸ ਨਹੀਂ ਹੈਗਾ। ਤੇ ਗਿੱਲ ਸਾਹਿਬ ਨੇ ਸਾਨੂੰ ਵਾਅਦਾ ਕੀਤਾ ਵੀ ਉਹ ਸਾਨੂੰ ਪੰਜ ਲੱਖ ਰੁਪਈਆ ਸਰਬਸੰਮਤੀ ਦਾ ਦਵਾਉਣਗੇ, ਉਹਦੇ ਨਾਲ ਅਸੀਂ ਸਭ ਤੋਂ ਪਹਿਲਾਂ ਪਿੰਡ ਵਿੱਚ ਪਾਣੀ ਦੇ ਨਿਕਾਸ ਦਾ ਵਿਕਾਸ ਕਰਾਵਾਂਗੇ ਜੀ। ਸਾਡੇ ਪਿੰ- ਬਿਲਕੁਲ ਪਿੰਡ ਵਿੱਚ ਪਾਣੀ ਦਾ ਨਿਕਾਸ ਨਹੀਂ ਹੈਗਾ। ਤੇ ਹੋਰ ਵੀ ਬਹੁਤ ਸਾਰੀਆਂ ਘਾਟਾਂ, ਸਾਡੇ ਸਰਕਾਰੀ ਸਕੂਲ ਹੈ ਨਹੀਂ ਜੀ, ਮੰਡੀਆਂ ਬਿਲਕੁਲ ਸਾਡੇ ਨਾਂ ਨਾਂ ਦੇ ਬਰਾਬਰ ਆ, ਕੋਈ ਧਰਮਸ਼ਾਲਾ ਨਹੀਂ, ਕੋਈ ਸਾਡੇ ਜਗ੍ਹਾ ਨਹੀਂ ਹੈਗੀ ਇਦਾਂ ਦੀ। ਅਸੀਂ ਸਭ ਤੋਂ ਪਹਿਲਾਂ ਪਿੰਡ ਦਾ ਵਿਕਾਸ ਲਈ ਇਹ ਇਹ ਜਿਹੜੀਆਂ ਗਿਣਤੀ ਦੀਆਂ ਚੀਜ਼ਾਂ ਸਭ ਤੋਂ ਪਹਿਲਾਂ ਇਹ ਕਰਾਂਗੇ। ਪ੍ਰਾਇਮਰੀ ਸਕੂਲ ਅਸੀਂ ਸ਼ੁਰੂ ਕਰ ਕਰਾਂਗੇ ਪਹਿਲਾਂ ਗਿੱਲ ਸਾਹਿਬ ਦੀ ਮਦਦ ਦੇ ਨਾਲ।
ਸੰਮਤੀ ਨਾਲ ਚ- ਪੰਚਾਇਤ ਬਣੀ ਹੈ ਜੀ, ਤੇ ਜਿੰਨੀਆਂ ਪੰਚਾਇਤਾਂ ਬਣੀਆਂ ਤੇ ਅਹ, ਕਿਸ ਤਰ੍ਹਾਂ ਦੇ ਪਿੰਡਾਂ ਦੇ ਵਿਕਾਸ ਹੋਣਗੇ ਤੇ ਕਿਸ ਤਰ੍ਹਾਂ ਦੀਆਂ ਪੰਚਾਇਤਾਂ ਕੰਮ ਕਰਨਗੀਆਂ ਜੀ?
ਜੀ ਜੀ ਸਭ ਤੋਂ ਪਹਿਲਾਂ ਤਾਂ ਛੋਟੇ ਵੀ ਮੈਂ ਤੁਹਾਨੂੰ ਦੱਸ ਦੇਵਾਂ ਵੀ ਸ- ਜਿਹੜੀ ਮਗਰਲੀ ਸਰਕਾਰ ਸੀ, ਉਹਨਾਂ ਸਰਬਸੰਮਤੀ ਵਾਸਤੇ ਦੋ ਲੱਖ ਰੁਪਏ ਰੱਖਿਆ ਹੈ, ਪਰ ਐਤਕੀ ਅਮੈਂਡਮੈਂਟ ਕਰਕੇ ਕੈਬਨਿਟ ਨੇ ਇਹ ਫੈਸਲਾ ਕੀਤਾ ਆ ਕਿ ਜਿਹੜੀ ਸਰਬਸੰਮਤੀ ਨਾਲ ਚੁਣੀ ਹੋਈ ਪੰਚਾਇਤ ਹੈ ਨਾ, ਉਹਨੂੰ ਦੋ ਲੱਖ ਦੇ ਅਮਾਉਂਟ ਦਾ ਕੇ ਪੰਜ ਲੱਖ ਕੀਤਾ ਹੈ।
ਜੀ ਜੀ।
ਇਸ ਕਰਕੇ ਸਭ ਤੋਂ ਪਹਿਲਾਂ ਉਹਦੇ ਅਸੀਂ ਇਸ ਪਿੰਡ ਨੂੰ ਪੰਜ ਲੱਖ ਰੁਪਏ ਦਾਂਗੇ। ਇਹ ਸਰਬਸੰਮਤੀ ਚੁਣੀ ਗਈ ਆ, ਜਿਹੜੀ ਕਿ ਇਹ ਨਿਰਵਿਰੋਧ ਵਿਕਾਸ ਕਰੇ, ਲੋਕਾਂ ਦੇ ਕੰਮ ਕਰੇ। ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨਾਂ ਆ, ਜਿਸ ਤਰ੍ਹਾਂ ਅਕਾਲੀ ਦਲ ਨੇ ਅੱਗੇ ਭੇਡ ਚਾਲ ਪਾਈ ਸੀ ਵੀ ਅਸੀਂ ਇਲੈਕਸ਼ਨ ਦੇ ਵਿੱਚ ਨਸ਼ੇ ਜ਼ੋਰ ਨਾਲ, ਪੈਸੇ ਜ਼ੋਰ ਨਾਲ ਜਿੱਤੀਏ। ਸਾਡੀ ਆੜੀ ਇਲੈਕਸ਼ਨ ਆ, ਪਿੱਛੇ ਵੀ ਹੋਈ ਐਮਐਲਏ ਸਾਹਿਬ ਦੀ, ਨਾ ਅਸੀਂ ਸ਼ਰਾਬ ਦਿੱਤੀ, ਨਾ ਹੀ ਪੈਸਾ ਦਿੱਤਾ। ਤੇ ਗਿੱਲ ਸਾਹਿਬ ਨੇ ਇਹ ਨਾਅਰਾ ਦਿੱਤਾ ਸੀ ਵੀ ਜੇ ਤੁਸੀਂ ਮੈਨੂੰ ਵੋਟਾਂ ਪਾ ਕੇ ਜਿਤਾਉਂਦੇ ਜੇ, ਮੈਂ ਆਉਣ ਵਾਲੀਆਂ ਇਲੈਕਸ਼ਨਾਂ ਵਿੱਚ ਨਾ ਤੁਹਾਡੇ ਪੈਸੇ ਲੱਗਣ ਦਊਂਗਾ। ਸਰਬਸੰਮਤੀ ਨਾਲ ਬਣਾ ਕੇ ਦਿੱਤੇ ਆ। ਕਿਸੇ ਵੀ ਸਰਪੰਚ ਸਾਹਿਬ ਤੋਂ ਪੁੱਛ ਲਓ, ਮੈਂਬਰ ਸਾਹਿਬ ਤੋਂ ਪੁੱਛ ਲਓ, ਨਿੱਕਾ ਪੈਸਾ ਮੋਰੀ ਵਾਲਾ ਲੱਗਾ ਹੋਵੇ। ਉਹ ਇਸ ਕਰਕੇ ਆ, ਜਦੋਂ ਪਹਿਲੋਂ ਇਲੈਕਸ਼ਨ ਲੜਿਆ ਜਾਂਦਾ, ਤੀਹ ਤੀਹ ਚਾਲੀ ਚਾਲੀ ਲੱਖ ਲੋਕਾਂ ਦਾ ਇਲੈਕਸ਼ਨ ਦੇ ਪੈਸੇ ਲੱਗਦੇ ਆ, ਗੁੰਜਾਇਸ਼ ਕੀ ਹੋਏਗੀ ਨਹੀਂ। ਮਗਰੋਂ ਫਿਰ ਸਰਪੰਚ ਵੇਖਣ ਲੱਗ ਪੈਂਦੇ ਆ ਵੀ ਅਸੀਂ ਗ੍ਰਾਂਟਾਂ ਦੇ ਪੈਸੇ ਖਾਈਏ।
ਇਸ ਕਰਕੇ ਸਾਡੇ ਐਮਐਲਏ ਸਾਹਿਬ ਨੇ, ਸਾਹਿਬ ਮਹਿੰਦਰ ਸਿੰਘ ਗਿੱਲ ਨੇ ਜਿਹੜਾ ਵਾਅਦਾ ਕੀਤਾ ਸੀ ਉਹ ਤੋੜ ਨਿਭਾਇਆ ਆ ਤੇ
ਇਸ
ਤੇ
ਅਸੀਂ ਆਸ ਕਰਦੇ ਆ
ਫਾਈਲਾਂ ਫਾਈਲਾਂ ਦਾ ਫਾਈਲਾਂ ਦਾ ਹੀ ਖਰਚਾ ਆਇਆ ਬਸ।
ਹਲਕਾ ਵਿਧਾਇਕ ਐਮਐਲਏ ਨੇ ਇੱਕ ਆਪਣੇ ਐਮਐਲਏ ਸਾਹਿਬ ਨੇ ਇੱਕ ਗੱਲ ਕਹੀ ਸੀ, ਜਿਹੜੇ ਸਵਰਗ ਆਸ਼ਰਮ ਹੈ, ਜਿਹੜੇ ਸਰਪੰਚ ਜਿੰਨੇ ਵੀ ਹੈਗੇ ਆ।
ਉਹ ਸਭ ਤੋਂ ਪਹਿਲਾਂ ਬਣਾਵਾਂਗੇ ਜੀ। ਉਹਨਾਂ ਨੇ ਵਾਅਦਾ ਕੀਤਾ ਆ, ਕਿਉਂਕਿ ਅਸੀਂ ਵੀ ਉੱਥੇ ਜਾਣਾ। ਆਪਾਂ ਇੱਥੇ ਜਿੰਨੇ ਬੈਠੇ ਆ, ਜਦੋਂ ਆਪਾਂ ਪੂਰਨ ਕੀ ਪੂਰੇ ਹੋ ਜਾਂਦੇ ਆ ਜਾਂ ਆਪਣੇ ਸਵਾਸ ਮੁੱਕ ਜਾਂਦੇ ਆ, ਅਖੀਰ ਨੂੰ ਆਪਣਾ ਥਾਂ ਉੱਥੇ ਹੀ ਆ।
ਜੀ।
ਜਦੋਂ ਉੱਥੇ ਲੋਕ ਜਾ ਕੇ ਵੇਖਣ ਤਾਂ ਆਖਣ ਵੀ ਇੱਥੇ ਕਿ ਚੰਗਾ ਰਾਜ ਆਇਆ ਸੀ, ਚੰਗੇ ਸਰਪੰਚ ਆਏ ਸੀ ਜਿਨ੍ਹਾਂ ਨੇ ਸਵਰਗ ਆਸ਼ਰਮ ਨੂੰ ਸੋਹਣਾ ਬਣਾਇਆ।